ਪੁਰਾਣੇ ਸਮੇਂ ਤੋਂ ਕਥਾ ਪ੍ਰਚਲਿਤ ਹੈ ਸਨਾਤਨ ਮਤ ਦੇ ਵਿੱਚ, ਬਈ ਜਿੱਥੇ ਰਾਮਾਇਣ ਦੀ ਕਥਾ ਹੋਵੇ, ਉੱਥੇ ਹਨੂਮਾਨ ਹੁੰਦਾ ਹੈ, ਇੰਜ ਕਹਿੰਦੇ। ਬਚਪਨ ਵਿੱਚ ਵੀ ਅਸੀਂ ਸੁਣਦੇ ਹੁੰਦੇ ਸੀ, ਰਾਮਲੀਲਾ ਖੇਡਣ ਵਾਲੇ ਵੀ ਐਸਾ ਕਹਿੰਦੇ ਸਨ ਬਈ ਜਿੱਥੇ ਰਾਮਾਇਣ ਦੀ ਕਥਾ ਹੋ ਰਹੀ ਹੋਵੇ, ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਦੀ ਗੱਲ ਹੋ ਰਹੀ ਹੋਵੇ, ਉੱਥੇ ਹਨੂਮਾਨ ਹੁੰਦਾ ਹੈ, ਉਹਦੀ ਗੱਲ ਸੁਣੇ ਬਿਨਾਂ ਉਹ ਰਹਿੰਦਾ ਨਹੀਂ। ਜਿਨ੍ਹਾਂ ਜਿਨ੍ਹਾਂ ਵਿਚਾਰਕਾਂ ਨੇ ਮੇਰੇ ਨਾਲ ਇਸ ਤਰ੍ਹਾਂ ਦੀ ਗੱਲ ਕੀਤੀ, ਮੈਂ ਕਿਹਾ ਸਿਰਫ ਹਨੂਮਾਨ ਨਾ ਆਖੋ, ਇੰਜ ਆਖੋ ਪਵਿੱਤਰ ਰੂਹਾਂ ਹੁੰਦੀਆਂ ਨੇ, ਰਾਮ ਭਗਤ ਹੁੰਦੇ ਨੇ। ਨਹੀਂ ਤੇ ਇਹ ਤੁਹਾਡੀ ਪੂਰਨ ਤੌਰ ਤੇ ਗਲਤ ਬਿਆਨੀ ਹੋਵੇਗੀ। ਇੱਕ ਤੇ ਇਹ ਮੰਨਣਾ ਪਏਗਾ ਕਿ ਹਨੂਮਾਨ ਮੁਕਤ ਨਹੀਂ ਹੋਇਆ, ਅਜੇ ਵੀ ਭਟਕਦਾ ਪਿਆ, ਨਹੀਂ ਹੋਇਆ, ਜਾਂ ਤੇ ਫਿਰ ਇਹ ਕਬੂਲ ਕਰੋ। ਉਹਦਾ ਸੂਖਸ਼ਮ ਸਰੀਰ ਅਜੇ ਵੀ ਭਟਕ ਰਿਹਾ ਹੈ, ਮੁਕਤ ਨਹੀਂ ਹੋਇਆ। ਕਿਉਂਕਿ ਹਨੂਮਾਨ ਰਾਮ ਦਾ ਭਗਤ ਸੀ, ਤੇ ਚਲੋ ਹਰ ਭਗਤ ਨੂੰ ਹਨੂਮਾਨ ਕਹਿ ਦਈਏ ਤੇ ਕੋਈ ਹਰਜ ਨਹੀਂ, ਹਰ ਰਾਮ ਦੇ ਭਗਤ ਹਨੂਮਾਨ ਵਰਗੇ ਤੇ ਹੋਣਗੇ, ਇੰਜ ਕਹਿ ਸਕਦੇ ਹਾਂ। ਹਨੂਮਾਨ ਤਾਂ ਫਿਰ ਕਬੂਲ ਕਰ ਲਓ, ਭਟਕ ਰਿਹਾ ਅਜੇ ਵੀ, ਮੁਕਤ ਨਹੀਂ ਹੋਇਆ। ਹਾਂ, ਮੰਨ ਸਕਦੇ ਹਾਂ, ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਨੂੰ ਚਾਹਣ ਵਾਲੇ, ਪਿਆਰ ਕਰਨ ਵਾਲੇ, ਸ਼ੁਭ ਦ੍ਰਿਸ਼ਟੀ ਰੱਖਣ ਵਾਲੇ ਆਪਣਾ ਢਾਂਚਾ ਪੂਰਾ ਪਵਿੱਤਰ ਨਹੀਂ ਕਰ ਸਕੇ ਹੋਣਗੇ। ਥੋੜ੍ਹੀ ਬਹੁਤ ਮੈਲ ਰਹਿ ਗਈ ਹੋਵੇਗੀ। ਮੈਲ ਥੋੜ੍ਹੀ ਬਹੁਤ ਵੀ ਹੈ, ਉਹਦੇ ਲਈ ਵੀ ਦਰਵਾਜ਼ੇ ਬੰਦ ਨੇ। ਮੈਂ ਫਿਰ ਅਰਜ਼ ਕਰਾਂ, ਦਾਗ ਦੋਸ ਮੋ ਚਲਿਆ ਲਾਏ, ਦਰਗਹਿ ਬੈਸਣ ਨਾਹੀ। ਪੂਰਾ ਪਵਿੱਤਰ ਹੋ ਕੇ ਆ, ਪੂਰਾ ਸ਼ੁੱਧ ਹੋ ਕੇ ਆ, ਪੂਰਾ ਨਿਰਮਲ ਹੋ ਕੇ ਆ। ਤਨ ਦੀ ਮੈਲ ਹੈ ਗਰਦੋ ਗੁਬਾਰ, ਸੂਖਸ਼ਮ ਸਰੀਰ ਦੀ ਮੈਲ ਹੈ ਗਲਤ ਵਿਚਾਰ, ਗਲਤ ਸੋਚਣੀ, ਗਲਤ ਸੰਸਕਾਰ ਅੰਦਰ ਪਏ ਨੇ, ਪਏ ਨੇ ਅੰਦਰ। ਹਰ ਗਲਤ ਥਾਂ ਦੇ ਉੱਤੇ ਇਹ ਭੂਤ ਪ੍ਰੇਤ ਹੁੰਦੇ ਨੇ। ਭੂਤ ਪ੍ਰੇਤ ਤੋਂ ਮੁਰਾਦ ਕੁਝ ਵੀ ਨਹੀਂ, ਗਲਤ ਸੰਸਕਾਰ, ਪਸ਼ੂਆਂ ਦੀ ਤਰ੍ਹਾਂ ਜੋ ਜੀਵੇ। ਪਸ਼ੂ ਕਹਿੰਦੇ ਨੇ ਜੋ ਪਾਸ਼ ਦੇ ਵਿੱਚ ਬੱਝੇ ਹੋਏ ਨੇ, ਜੋ ਪਛੜੇ ਹੋਏ ਨੇ, ਜੋ ਪਿੱਛੇ ਨੇ। ਤੇ ਭੂਤ ਦੇ ਅਰਥ ਕੀ ਨੇ? ਗੁਜ਼ਰਿਆ ਹੋਇਆ ਪਿਛਲਾ ਸਮਾਂ, ਭੂਤ ਕਾਲ। ਹਨ ਤੇ ਮਨੁੱਖ, ਕਰਤੂਤ ਪਸ਼ੂਆਂ ਦੀ। ਭਾਈ ਹੱਦ ਹੋ ਗਈ, ਪਸ਼ੂਆਂ ਨੂੰ ਤੇ ਪਿੱਛੇ ਛੱਡ ਆਏ ਹੋ, ਮਨੁੱਖਾਂ ਵਾਲੇ ਕੰਮ ਕਰੋ, ਬੰਦਿਆਂ ਵਾਲੇ ਕੰਮ ਕਰੋ, ਪਸ਼ੂਆਂ ਨੂੰ ਤੇ ਪਿੱਛੇ ਛੋੜ ਆਇਆ। ਮਨੁੱਖ ਹੋ ਕੇ ਪਸ਼ੂਆਂ ਵਾਲੇ ਕੰਮ ਕਰ ਰਿਹਾ ਹੈ, ਇਹ ਪਛੜਿਆ ਹੋਇਆ ਹੈ, ਪਿੱਛੇ।
ਇਹ ਪਿੱਛੇ ਚਲਾ ਗਿਆ। ਇਸ ਤਰ੍ਹਾਂ ਦੇ ਸੂਖਸ਼ਮ ਸਰੀਰ ਵੀ ਭਟਕਦੇ ਨੇ, ਨਿਰਮਲ ਸਰੀਰ ਵੀ ਭਟਕਦੇ ਨੇ। ਮਲੀਨ ਸਰੀਰਾਂ ਨੂੰ ਭੂਤ ਪ੍ਰੇਤ ਕਹਿੰਦੇ ਨੇ, ਨਿਰਮਲ ਸਰੀਰਾਂ ਨੂੰ ਦੇਵਤਾ ਕਹਿੰਦੇ ਨੇ। ਇਸ ਅਸਥੂਲ ਸਰੀਰ ਦੇ ਵਿੱਚ ਵੀ ਜਿਸ ਦਾ 90% ਸੰਸਕਾਰਕ ਢਾਂਚਾ ਪਵਿੱਤਰ ਹੋ ਗਿਆ ਹੈ, ਇਹਨੂੰ ਮਨੁੱਖ ਕਹਿਣਾ ਨਹੀਂ ਚਾਹੀਦਾ, ਇਹ ਦੇਵਤਾ ਹੈ, ਫਰਿਸ਼ਤਾ ਹੈ, ਇਹ ਰੱਬ ਦੇ ਨੇੜੇ ਹੈ, ਦੇਵਤਾ ਹੈ। ਇਸੇ ਸਥੂਲ ਸਰੀਰ ਦੇ ਵਿੱਚ ਜਿਸ ਮਨੁੱਖ ਦਾ 90% ਢਾਂਚਾ ਸੰਸਕਾਰਕ ਮੈਲਾ ਹੈ, ਮਲੀਨ ਹੈ, ਇਹਨੂੰ ਵੀ ਮਨੁੱਖ ਨਹੀਂ ਕਹਿਣਾ ਚਾਹੀਦਾ, ਭੂਤ ਪ੍ਰੇਤ ਹੈ, ਪਸ਼ੂ ਹੈ, ਪਸ਼ੂ ਹੈ। ਚਲੋ ਹੁਣ ਕਬੀਰ ਤੋਂ ਸੁਣ ਲਓ। ਕਬੀਰ ਕਹਿੰਦੇ ਨੇ, ਕਬੀਰ ਜੈ ਘਰ ਸਾਧ ਨ ਸੇਵੀਏ, ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ, ਭੂਤ ਬਸੇ ਤਿਨ ਮਾਹਿ। ਜਿੱਥੇ ਅੰਮ੍ਰਿਤ ਵੇਲੇ ਦਾ ਉੱਠਣਾ ਨਹੀਂ, ਪ੍ਰਭੂ ਦੇ ਨਾਮ ਦਾ ਜਪ ਨਹੀਂ, ਸਤਸੰਗ ਨਹੀਂ, ਤੇ ਕਬੀਰ ਕਹਿੰਦੇ ਨੇ ਉਸ ਘਰ ਨੂੰ ਘਰ ਕਹਿਣ ਦੀ ਕੀ ਲੋੜ ਹੈ, ਸ਼ਮਸ਼ਾਨ ਘਾਟ ਹੈ, ਤੇ ਰਹਿਣ ਵਾਲਿਆਂ ਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ, ਭੂਤ ਪ੍ਰੇਤ ਨੇ, ਭੂਤ ਪ੍ਰੇਤ ਨੇ। ਕਬੀਰ ਜੈ ਘਰ ਸਾਧ ਨ ਸੇਵੀਏ, ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ, ਭੂਤ ਬਸੇ ਤਿਨ ਮਾਹਿ। ਪਤਾ ਨਹੀਂ ਕਿਤਨੇ ਮਿਲਦੇ ਨੇ, ਕਹਿੰਦੇ ਨੇ, ਗਿਆਨੀ ਜੀ, ਜਿਉਂ ਸਵੇਰੇ ਤੋਂ ਕਲੇਸ਼ ਸ਼ੁਰੂ ਹੁੰਦਾ ਹੈ ਘਰ ਦੇ ਵਿੱਚ, ਰਾਤ ਤੱਕ ਕਲੇਸ਼ ਹੀ ਚੱਲਦਾ ਹੈ, ਕਿਵੇਂ ਜਾਨ ਛੁਡਾਈਏ? ਉਹ ਘਰ ਥੋੜ੍ਹੀ ਹੋਇਆ, ਭੂਤਖਾਨਾ ਬਣਿਆ ਪਿਆ, ਭੂਤਾਂ ਪ੍ਰੇਤਾਂ ਦਾ ਘਰ ਬਣਿਆ ਪਿਆ। ਪਤੀ ਭੂਤ ਬਣਿਆ ਪਿਆ, ਪਤਨੀ ਭੂਤ ਬਣੀ ਪਈ ਹੈ, ਬੱਚੇ ਭੂਤ ਬਣੇ ਪਏ ਨੇ। ਭੂਤ। ਜੈ ਘਰ ਸਾਧ ਨ ਸੇਵੀਏ, ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ, ਭੂਤ ਬਸੇ ਤਿਨ ਮਾਹਿ। ਸੂਖਸ਼ਮ ਸਰੀਰ ਮੈਲਾ ਕਿਸ ਤਰ੍ਹਾਂ ਹੁੰਦਾ ਹੈ? ਮੈਲੇ ਕਰਮ ਨਾਲ। ਮੈਲੇ ਕਰਮ ਮੈਲੇ ਸੰਸਕਾਰ ਬਣਾ ਦਿੰਦੇ ਨੇ। ਸੰਸਕਾਰ ਬਹੁਤ ਮੈਲੇ ਹੁੰਦੇ ਗਏ ਤਾਂ ਦ੍ਰਿਸ਼ਟੀ ਦੋਖ ਹੋ ਜਾਂਦੀ ਹੈ। ਦੋਖ ਦ੍ਰਿਸ਼ਟ, ਹਰ ਪਾਸੇ ਬੁਰੇ ਹੀ ਬੁਰੇ ਦਿਖਾਈ ਦਿੰਦੇ ਨੇ, ਦੁਸ਼ਟ ਹੀ ਦੁਸ਼ਟ ਦਿਖਾਈ ਦਿੰਦੇ ਨੇ, ਸੱਜਣ ਨਹੀਂ। ਸੰਸਕਾਰਾਂ ਦਾ ਢਾਂਚਾ ਬਹੁਤ ਮੈਲਾ ਹੋ ਗਿਆ, ਫਿਰ ਮਨੁੱਖ ਦੀ ਜ਼ਬਾਨ ਚੋਂ ਗਾਲਾਂ ਚਾਰ ਨਿਕਲਦੀਆਂ ਨੇ, ਗੱਲ ਇੱਕ ਨਿਕਲਦੀ ਹੈ। ਬੋਲ ਹੀ ਬੁਰੇ ਹੋ ਗਏ, ਕਠੋਰ ਹੋ ਗਏ। ਐਸੇ ਮਨੁੱਖ ਦਾ ਤਾਲਮੇਲ ਜਿਨਸੀਆਤ, ਫਹਿਸ਼ ਲਿਟਰੇਚਰ ਦੇ ਨਾਲ ਬੈਠੇਗਾ, ਸੁਖਮਨੀ ਸਾਹਿਬ ਨਾਲ ਇਸ ਦਾ ਤਾਲਮੇਲ ਨਹੀਂ ਬੈਠੇਗਾ, ਗੁਰਬਾਣੀ ਦੇ ਪਾਠ ਦੇ ਨਾਲ ਨਹੀਂ। ਅੱਜ ਜਿਤਨਾ ਫਹਿਸ਼ ਲਿਟਰੇਚਰ ਸਾਰੀ ਦੁਨੀਆ ਵਿੱਚ ਛਪਿਆ ਹੈ, ਗੰਦਾ ਸਾਹਿਤ, ਪਹਿਲੇ ਨਹੀਂ ਸੀ। ਘਰ ਘਰ ਵਿੱਚ ਇਹੀ ਪੜ੍ਹਿਆ ਜਾ ਰਿਹਾ ਹੈ। ਹੈਰਾਨਗੀ। ਟੇਬਲ ਤੇ ਇਹੀ ਫਿਲਮੀ ਮੈਗਜ਼ੀਨ ਮਿਲਣਗੇ ਜਾਂ ਜਿਨਸੀਆਤ ਨਾਲ ਭਰੀਆਂ ਹੋਈਆਂ ਕਹਾਣੀਆਂ ਦੇ ਮੈਗਜ਼ੀਨ ਮਿਲਣਗੇ। ਕੌਣ ਪੜ੍ਹਦਾ ਹੈ ਹੁਣ ਪੋਥੀਆਂ, ਧਰਮ ਗ੍ਰੰਥ?
ਇਸੇ ਵਾਸਤੇ ਪਾਤਸ਼ਾਹ ਦੀ ਬਾਣੀ ਨੇ ਕਹਿ ਦਿੱਤਾ ਹੈ, ਘਰਾਂ ਦੇ ਵਿੱਚ ਹੁਣ ਮਨੁੱਖ ਥੋੜੇ ਨੇ, ਭੂਤ ਪ੍ਰੇਤ ਜ਼ਿਆਦਾ ਨੇ। ਔਰ ਔਖੇ ਨਾ ਹੋਣਾ, ਧਾਰਮਿਕ ਮੰਦਰਾਂ ਦੇ ਵਿੱਚ ਵੀ ਹੁਣ ਭਗਤ ਬਹੁਤ ਥੋੜੇ ਨੇ, ਭੂਤ ਪ੍ਰੇਤ ਬਹੁਤ ਜ਼ਿਆਦਾ ਨੇ। ਤੁਸੀਂ ਆਖੋਗੇ, ਇਹ ਭੂਤ ਪ੍ਰੇਤ ਮੰਦਰਾਂ ਦੇ ਵਿੱਚ ਕਿਵੇਂ ਆ ਗਏ? ਇਹ ਭੂਤ ਪ੍ਰੇਤ ਮੰਦਰਾਂ ਦੇ ਵਿੱਚ ਚੋਰੀ ਕਰਨ ਲਈ ਆਉਂਦੇ ਨੇ, ਚੱਪਲਾਂ ਚੁਰਾਉਣ ਲਈ ਆਉਂਦੇ ਨੇ, ਜੁੱਤੀਆਂ ਚੁਰਾਉਣ ਲਈ ਆਉਂਦੇ ਨੇ, ਗੋਲਕ ਹਥਿਆਣ ਲਈ ਆਉਂਦੇ ਨੇ, ਹੋਰ ਦੁਨਿਆਵੀ ਸਵਾਰਥ ਲਈ ਆਉਂਦੇ ਨੇ, ਗੁਰੂ ਲਈ, ਪ੍ਰਭੂ ਲਈ ਨਹੀਂ ਆਉਂਦੇ, ਨਹੀਂ ਆਉਂਦੇ। ਇਹਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ ਆਉਂਦਾ। ਤਾਂ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਰਾਗ ਦੇ ਰਾਹੀਂ ਜੋ ਸਮਝਾਉਂਦੇ ਨੇ, ਕਿਉਂਕਿ ਸਮਾਂ ਆਪਣੀ ਚਾਲ ਦੇ ਨਾਲ ਚੱਲ ਰਿਹਾ ਹੈ। ਮਹਾਰਾਜ ਕਹਿੰਦੇ ਨੇ, ਜਿਹੜੇ ਜਿਹੜੇ ਕਰਮਾਂ ਨਾਲ ਤੂੰ ਅੰਤਿਮ ਸਮੇਂ ਸ਼ਰਮਸਾਰ ਹੋਵੇਂਗਾ ਤੇ ਮਾਰ ਪਵੇਗੀ, ਇਹਨਾਂ ਕਰਮਾਂ ਦੇ ਪ੍ਰਤੀ ਸੁਚੇਤ ਹੋ ਜਾ, ਸਾਵਧਾਨ ਹੋ ਜਾ, ਨਾ ਕਰ। ਜਿਸ ਢੰਗ ਨਾਲ ਸਤਿਗੁਰ ਸਮਝਾਉਂਦੇ ਨੇ, ਆਪ ਲੜੀਵਾਰ ਇਸ ਵਿਚਾਰ ਨੂੰ ਸਰਵਣ ਕਰੋ ਤੇ ਫਿਰ ਸਮਾਪਤੀ ਕਰੀਏ। ਇੱਕ ਦਫਾ ਪਿਆਰ ਨਾਲ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਹਾਂਜੀ।
ਧਨਾਸਰੀ ਮਹੱਲਾ ਪੰਜਵਾਂ। ਜਿਹ ਕਰਨੀ ਹੋਵਹਿ ਸ਼ਰਮਿੰਦਾ, ਇਹਾ ਕਮਾਨੀ ਰੀਤ।
ਵੀ ਜਿਸ ਕਰਮ ਦੇ ਨਾਲ, ਜਿਸ ਕਰਨੀ ਦੇ ਨਾਲ ਆਖਿਰ ਤੂੰ ਅੰਜਾਮ, ਅੰਤ ਨੂੰ ਪ੍ਰਭੂ ਦੇ ਦਰਬਾਰ ਦੇ ਸ਼ਰਮਸਾਰ ਹੋਣਾ ਹੈ। ਹਰ ਕੀਤੇ ਕਰਮ ਦਾ ਫਲ ਆਖਰ ਦੁੱਖ ਨਿਕਲਣਾ ਹੈ, ਸ਼ਰਮਸਾਰੀ ਨਿਕਲ। ਤੂੰ ਉਹੀ ਕੁਝ ਕਰੀ ਜਾ ਰਿਹਾ ਹੈ, ਉਹੀ ਰੀਤ, ਉਹੀ ਢੰਗ ਅਪਣਾਇਆ ਹੋਇਆ। ਹਾਂਜੀ।
ਸਾਕਤ ਕੀ ਨਿੰਦਾ, ਸੰਤ ਕੀ ਨਿੰਦਾ, ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ।
ਸੰਤ ਨੂੰ ਤੇ ਸਾਰਾ ਦਿਨ ਭੰਡਦਾ ਰਹਿੰਦਾ, ਅਵਤਾਰਾਂ ਦੀ ਤੇ ਨਿੰਦਾ ਕਰਦਾ ਰਹਿੰਦਾ। ਜਿਨ੍ਹਾਂ ਨੂੰ ਅਸੀਂ ਤਰਕਸ਼ੀਲ ਕਹਿੰਦੇ ਨਾ, ਉਹ ਵੀ ਸਾਰਾ ਦਿਨ ਅਵਤਾਰਾਂ ਨੂੰ ਹੀ ਭੰਡੀ ਜਾਂਦੇ ਨੇ, ਹਾਲਾਂਕਿ ਕੱਖ ਸਮਝ ਨਹੀਂ ਹੈ, ਕੁਝ ਵੀ ਸਮਝ ਨਹੀਂ। ਤਰਕ ਕਰੋ, ਕੁਤਰਕ ਤੇ ਨਾ ਕਰੋ। ਹਾਂ, ਜਿਹੜੇ ਜਿਹੜੇ ਧਰਮ ਦੇ ਨਾਂ ਤੇ ਪਖੰਡੀ ਨੇ ਤੇ ਪਖੰਡ ਨੂੰ ਪ੍ਰਚਾਰਦੇ ਪਏ ਨੇ, ਉਸ ਤੇ ਤਰਕ ਕਰੋ। ਤਰਕ ਸਿੱਧਾ ਅਵਤਾਰਾਂ ਤੇ ਕਰਨ ਦੀ ਕੀ ਲੋੜ ਹੈ? ਭਗਤਾਂ ਤੇ ਕਰਨ ਦੀ ਕੀ ਲੋੜ ਹੈ? ਭਗਤ ਤੁਹਾਡੀ ਸਮਝ 'ਚ ਨਹੀਂ ਆ ਸਕਦੇ। ਇਹ ਅਵਤਾਰ ਤੁਹਾਡੀ ਸਮਝ 'ਚ ਇਸ ਤਰੀਕੇ ਨਾਲ ਨਹੀਂ ਆਣਗੇ। ਇਹ ਤੇ ਸ਼ਰਧਾ ਕਰਕੇ ਸਮਝ ਆਏਗੀ, ਵਰਨਾ ਨਹੀਂ ਆਏਗੀ। ਪਰ ਸੰਤ ਦੀ ਤੇ ਕਰਦਾ ਹੈ ਨਿੰਦਾ, ਤੇ ਸਾਕਤਾਂ ਦੀ ਕਰਦਾ ਹੈ ਪੂਜਾ, ਉਹਨਾਂ ਨੂੰ ਸਲਾਮਾਂ ਕਰਦਾ ਹੈ, ਉਹਨਾਂ ਦੀ ਸੰਗਤ ਵਿੱਚ ਬੈਠਦਾ ਹੈ, ਉਹਨਾਂ ਨੂੰ ਮਹਾਨ ਕਹਿੰਦਾ ਹੈ। ਸ਼ਕਤੀ ਦੇ ਉਪਾਸਕ, ਸੰਸਾਰਕ ਧਨ ਜ਼ਿਆਦਾ ਹੈ, ਪ੍ਰਭਤਾ ਜ਼ਿਆਦਾ ਹੈ, ਉਹਨਾਂ ਦੀ ਤੇ ਪੂਜਾ ਕਰਦਾ ਹੈ, ਉਹਨਾਂ ਨੂੰ ਸਲਾਮਾਂ ਕਰਦਾ ਹੈ। ਪਰ ਜਿਹਦੇ ਕੋਲ ਰੱਬੀ ਗੁਣ ਨੇ, ਪ੍ਰਭੂ ਦੇ ਗੁਣ ਨੇ, ਉਹਨਾਂ ਦੀ ਨਿੰਦਾ ਕਰਦਾ ਹੈ। ਪੈਮਾਨੇ ਮਨੁੱਖ ਦੇ, ਮਨੁੱਖ ਨੂੰ ਨਾਪਣ ਦੇ ਬਦਲ ਗਏ ਨੇ। ਮਨੁੱਖ ਨੂੰ ਨਾਪਿਆ ਤੋਲਿਆ ਜਾਂਦਾ ਹੈ, ਇਹਦੇ ਕੋਲ ਪ੍ਰਭਤਾ ਕਿਤਨੀ ਹੈ, ਇਹਦੇ ਕੋਲ ਧਨ ਕਿਤਨਾ ਹੈ। ਤੇ ਜੇ ਧਨ ਜ਼ਿਆਦਾ ਹੈ, ਪ੍ਰਭਤਾ ਜ਼ਿਆਦਾ ਹੈ, ਤੇ ਸਲਾਮ ਕਰੋ, ਪੂਜਾ ਕਰੋ। ਦਇਆ ਜ਼ਿਆਦਾ ਹੈ, ਨਿਰਵੈਰਤਾ ਜ਼ਿਆਦਾ ਹੈ, ਗਿਆਨ ਜ਼ਿਆਦਾ ਹੈ, ਪ੍ਰੇਮ ਜ਼ਿਆਦਾ ਹੈ, ਸਮਦ੍ਰਿਸ਼ਟੀ ਜ਼ਿਆਦਾ ਹੈ, ਇਹ ਕੀ ਮਾਇਨੇ ਰੱਖਦੀ? ਕੁਝ ਵੀ ਨਹੀਂ। ਤੋ ਸੰਤ ਦੀ ਨਿੰਦਾ ਚੱਲਦੀ ਹੈ, ਸਾਕਤ ਦੀ ਪੂਜਾ ਚੱਲਦੀ ਹੈ, ਇਸ ਤਰ੍ਹਾਂ ਦੀ ਭੈੜੀ ਰੀਤੀ ਚੱਲ ਰਹੀ ਹੈ, ਪਰ ਚੱਲ ਤੇ ਤੂੰ ਅਪਣਾਈ ਹੋਈ ਹੈ। ਹਾਂਜੀ।
ਮਾਇਆ ਮੋਹ ਭੂਲੋ ਅਵਰਾ ਹੀਤ।
ਮਾਇਆ ਨੇ ਐਸਾ ਮੋਹਿਤ ਕੀਤਾ ਹੈ, ਐਸਾ ਮੁੱਠ ਲਿਆ ਹੈ, ਐਸਾ ਇਸ ਨੂੰ ਦਬੋਚ ਲਿਆ ਹੈ, ਇਹਦੇ ਕੋਲ ਸਾਰੇ ਅਧਿਆਤਮਕ ਗੁਣ ਜੋ ਹੈ ਖੋਹ ਲਏ ਨੇ ਤੇ ਗਲਤ ਪਾਸੇ ਚਲਾ ਦਿੱਤਾ ਹੈ। ਹਾਂਜੀ।
ਹਰ ਚੰਦੌਰੀ ਬਨ ਹਰ ਪਾਤਰੇ, ਇਹ ਤੁਹਾਰੋ ਬੀਤ।
ਅਸਲ ਵਿੱਚ ਤੇਰੀ ਹਾਲਤ ਕੀ ਹੈ? ਜੈਸੇ ਜੰਗਲ ਦਾ ਪੱਤਾ, ਇਹਦੀ ਕੀ ਵੈਲਿਊ ਹੈ? ਟੁੱਟ ਕੇ ਥਾਂ ਥਾਂ ਤੇ ਧੱਕੇ ਖਾ ਰਿਹਾ ਹੈ, ਉਸ ਪੱਤੇ ਦੀ ਕੀ ਵੈਲਿਊ ਹੈ? ਫਿਰ ਹਰ ਚੰਦੌਰੀ, ਆਕਾਸ਼ ਨਗਰੀ, ਇਹ ਤੇ ਇੱਕ ਕਲਪਨਾ ਹੈ। ਤੂੰ ਇੱਕ ਸੁਪਨ ਮਾਤਰ ਹੈ, ਇੱਕ ਦਰਖਤ ਦੇ ਪੱਤੇ ਦੀ ਨਿਆਈਂ ਹੈ, ਕੁਝ ਵੀ ਨਹੀਂ ਹੈ। ਅੱਜ ਨਹੀਂ ਤੇ ਕੱਲ ਟੁੱਟ ਜਾਏਗਾ ਸੰਸਾਰ ਦੇ ਦਰਖਤ ਨਾਲੋਂ। ਇਹ ਉਦਾਹਰਣ ਗਾਥਾ ਦੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਹੈ। ਪੱਤਰ ਭੁਰਜੇਣ ਝੜੀਅੰ ਨ ਝੜੀਅੰ ਪੇੜ ਸੰਪਤਾ। ਗਾਥਾ ਮਹੱਲਾ ਪੰਜਵਾਂ। ਪੱਤਰ ਭੁਰਜੇਣ, ਪਤਝੜ ਦੀ ਰੁੱਤ ਦੇ ਵਿੱਚ ਪੱਤਾ ਪੇੜ ਨਾਲੋਂ ਭੁਰ ਗਿਆ, ਟੁੱਟ ਗਿਆ। ਪੱਥਰ ਭੁਰਜੇਣ ਝੜੀਅੰ, ਝੜ ਗਿਆ। ਨਹੀਂ ਝੜੀਅੰ, ਫਿਰ ਨਹੀਂ ਜੁੜ ਸਕਦਾ। ਝੜ ਗਿਆ ਤਾਂ ਨਹੀਂ ਜੁੜ ਸਕਦਾ। ਪੱਤਰ ਭੁਰਜੇਣ ਝੜੀਅੰ ਨ ਝੜੀਅੰ ਪੇੜ ਸੰਪਤਾ, ਨਾਮ ਬਿਹੂਨ ਬਿਖਮਤਾ ਨਾਨਕ ਬਹੰਤ ਜੌਨ ਬਾਸਰੋ ਰੈਣੀ। ਪਵਨ ਉਸ ਪੱਤੇ ਨੂੰ ਦੂਰ ਦੂਰ ਤੱਕ ਭਟਕਾਏਗੀ, ਰੇਜ਼ਾ ਰੇਜ਼ਾ ਕਰੇਗੀ। ਐ ਮਨੁੱਖ, ਸਤਸੰਗ ਨਾਲੋਂ ਟੁੱਟ ਗਿਆ, ਗੁਰੂ ਨਾਲੋਂ ਟੁੱਟ ਗਿਆ, ਹੁਣ ਵਾਸ਼ਨਾ ਦੀ ਪਵਨ ਪਤਾ ਨਹੀਂ ਕਿਤਨੇ ਜਨਮਾਂ ਦੇ ਤੈਨੂੰ ਖੁਆਰ ਕਰੇਗੀ, ਭਟਕਾਏਗੀ, ਧੱਕੇ ਦੇਗੀ। ਪੱਥਰ ਭੁਰਜੇਣ ਝੜੀਅੰ ਨ ਝੜੀਅੰ ਪੇੜ ਸੰਪਦਾ, ਨਾਮ ਬਿਹੂਨ ਬਿਖਮਤਾ ਨਾਨਕ ਬਹੰਤ ਜੌਨ ਬਾਸਰੋ ਰੈਣੀ। ਵੈਲਿਊ ਕੀ ਹੈ ਤੇਰੀ? ਇੱਕ ਦਰਖਤ ਦੇ ਪੱਤੇ ਦੀ ਤਰ੍ਹਾਂ, ਹਰੀ ਚੰਦੌਰੀ ਦੀ ਤਰ੍ਹਾਂ। ਪਰ ਕੀਤਾ ਕੀ ਜਾਏ, ਮਾਇਆ ਨੇ ਤੈਨੂੰ ਠੱਗ ਲਿਆ, ਉਹਦੇ ਮੋਹ ਨੇ ਤੈਨੂੰ ਠੱਗ ਲਿਆ। ਹਾਂਜੀ।
ਰਹਾਉ। ਚੰਦਨ ਲੇਪ ਹੋਤ ਦੇਹ ਕਉ, ਸੁਖ ਗਰਦਬ ਭਸਮ ਸੰਗੀਤ।
ਜਿਵੇਂ ਖੋਤੇ ਨੂੰ ਚੰਦਨ ਦਾ ਲੇਪ ਕਰੀਏ ਤੇ ਫਿਰ ਉਹ ਮਿੱਟੀ ਦੇ 'ਚ ਹੀ ਲੇਪਦਾ। ਮਨੁੱਖਾ ਤਨ ਮਿਲੇ, ਲੇਕਿਨ ਮਨੁੱਖਾ ਤਨ ਮਿਲਦਿਆਂ ਹੋਇਆਂ ਕਰਤੂਤ ਪਸ਼ੂਆਂ ਵਾਲੀ, ਮਿੱਟੀ 'ਚ ਹੀ ਲੇਟਣਾ ਖੋਤੇ ਦੀ ਤਰ੍ਹਾਂ। ਭਾਵੇਂ ਚੰਦਨ ਦਾ ਲੇਪ ਕਰ ਦਈਏ, ਕਿਤਨੀਆਂ ਸਿਆਣੀਆਂ ਗੱਲਾਂ ਸੁਣਾ ਦਈਏ, ਕਿਤਨੀ ਗੁਰੂ ਦੀ ਬਾਣੀ ਸੁਣਾ ਦਈਏ, ਪਰ ਬਿਰਤੀ ਦੇ ਖੋਤਾਪਣ, ਮਿੱਟੀ 'ਚ ਹੀ ਲੇਟਦਾ ਹੈ। ਭਾਵ ਜੀਵਨ ਦੇ ਸਾਰ ਨੂੰ ਨਹੀਂ ਜਾਣਦਾ, ਨਹੀਂ ਸਮਝਦਾ।
ਅੰਮ੍ਰਿਤ ਸੰਗ ਨਾਹਿ ਰੁਚਿ ਆਵਤ, ਬਿਖੈ ਠਗੌਰੀ ਪ੍ਰੀਤ।
ਪ੍ਰਭੂ ਦਾ ਨਾਮ ਅੰਮ੍ਰਿਤ ਹੈ, ਇਹਦੇ 'ਚ ਉਸ ਦੀ ਰੁਚੀ ਨਹੀਂ ਹੈ, ਬਸ ਜ਼ਹਿਰ ਪੀਣ ਦੇ 'ਚ ਹੀ ਰੁਚੀ ਹੈ, ਜ਼ਹਿਰ ਪੀਣ ਦੇ 'ਚ ਹੀ ਸ਼ੌਕ ਹੈ। ਹਾਂਜੀ।
ਉੱਤਮ ਸੰਤ ਭਲੇ ਸੰਜੋਗੀ, ਇਸ ਜੁਗ ਮਹਿ ਪਵਿੱਤ ਪੁਨੀਤ।
ਸੰਤ ਜਨਾਂ ਦਾ ਸੰਜੋਗ ਹੀ ਭਲਾ ਸੰਜੋਗ ਹੈ ਤੇ ਉਹਨਾਂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਕੀਰਤੀ ਕਰਨੀ ਇਹੀ ਚੰਗੀ ਰੀਤ ਹੈ, ਇਹੀ ਚੰਗੀ ਰਸਮ ਹੈ। ਹਾਂ।
ਜਾਤ ਅਕਾਰਥ ਜਨਮ ਪਦਾਰਥ, ਕਾਚ ਬਾਦਰਾ ਜੀਤ।
ਜਾਤ ਅਕਾਰਥ ਜਨਮ ਪਦਾਰਥ, ਇੱਕ ਪਦਾਰਥ ਮਿਲਿਆ ਜੀਵਨ ਮਹਾਨ, ਅਕਾਰਥ ਜਾ ਰਿਹਾ, ਕਾਚ ਬਾਦਰੇ ਜੀਤ, ਕੱਚ ਦੇ ਬਦਲੇ 'ਚ ਜਾ ਰਿਹਾ। ਚਲੋ ਮੋਤੀਆਂ ਦੇ ਬਦਲੇ 'ਚ ਜਾਵੇ, ਹੀਰੇ ਦੇ ਬਦਲਿਆਂ 'ਚ ਜਾਵੇ, ਨਾਮ ਦਾ ਹੀਰਾ ਮਿਲ ਗਿਆ, ਜੀਵਨ ਚਲਾ ਗਿਆ, ਕੋਈ ਗੱਲ ਨਹੀਂ। ਜੀਵਨ ਚਲਿਆ ਗਿਆ, ਮਿਲਿਆ ਤੇ ਕੱਚ, ਕੱਚ ਦੇ ਬਦਲੇ ਚਲਾ ਗਿਆ। ਕਾਚ ਬਾਦਰੇ ਜੀਤ, ਕੱਚ ਦੇ 'ਚ ਹੀ ਜਿੱਤਿਆ ਗਿਆ, ਜੀਵਨ ਦੀ ਬਾਜ਼ੀ ਹਾਰ ਗਿਆ, ਮਿਲਿਆ ਕੀ ਹੈ? ਕੇਵਲ ਜੋ ਹੈ ਕੱਚ, ਇਸ ਤਰ੍ਹਾਂ ਅਜਾਈਂ ਜੀਵਨ ਗਵਾਇਆ। ਹਾਂਜੀ।
ਜਨਮ ਜਨਮ ਕੇ ਕਿਲਵਿਖ ਦੁਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ।
ਗੁਰੂ ਨੇ ਐਸਾ ਗਿਆਨ ਦਾ ਸੁਰਮਾ ਅੱਖਾਂ ਦੇ ਚ ਪਾਇਆ, ਜਨਮਾਂ ਜਨਮਾਂਤਰਾਂ ਦੇ ਦੁੱਖ ਕਲੇਸ਼ ਮਿਟ ਗਏ ਨੇ, ਸੰਤਾਪ ਮਿਟ ਗਏ ਨੇ। ਹਾਂਜੀ।
ਸਾਧ ਸੰਗ ਇਨ ਦੁਖ ਤੇ ਨਿਕਸਿਓ, ਨਾਨਕ ਏਕ ਪ੍ਰੀਤ।
ਸਾਧ ਸੰਗਤ ਵਿੱਚ ਬੈਠ ਕੇ, ਗੁਰੂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦਾ ਪਿਆਰ ਪ੍ਰਾਪਤ ਹੋਇਆ, ਉਸ ਦਾ ਸਦਕਾ ਇਹਨਾਂ ਦੁੱਖਾਂ ਤੋਂ ਬਚ ਗਏ, ਇਸ ਕਲੇਸ਼ ਤੋਂ ਬਚ ਗਏ, ਇਸ ਜ਼ਹਿਰ ਤੋਂ ਬਚ ਗਏ। ਮੂਲ ਭਾਵ ਉਹ ਕਰਮ ਜਿਸ ਨੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਦੇਣਾ। ਲੇਕਿਨ ਇਹ ਨਹੀਂ ਸਮਝਣਾ ਜੋ ਕੀਤਾ ਹੈ ਕਰ ਛੱਡਿਆ, ਨਹੀਂ, ਕਰ ਕਰ ਕਰਣਾ ਲਿਖ ਲੈ ਜਾਉ। ਜੋ ਕੀਤਾ ਹੈ ਉਹ ਲਿਖਿਆ ਗਿਆ ਹੈ। ਕਰ ਕਰ ਕਰਣਾ ਲਿਖ ਲੈ ਜਾਉ।
ਮਨ ਕਰਕੇ ਜੋ ਵੇਖਿਆ, ਲਿਖਿਆ ਗਿਆ। ਮਨ ਕਰਕੇ ਜੋ ਤੂੰ ਸੁਣਿਆ, ਲਿਖਿਆ ਗਿਆ। ਮਨ ਕਰਕੇ ਜੋ ਤੂੰ ਬੋਲਿਆ, ਲਿਖਿਆ ਗਿਆ। ਮਨ ਕਰਕੇ ਜੋ ਤੂੰ ਪੜ੍ਹਿਆ, ਲਿਖਿਆ ਗਿਆ। ਸਿਰਫ ਤੂੰ ਪੜ੍ਹਿਆ ਨਹੀਂ, ਲਿਖਿਆ ਵੀ ਗਿਆ। ਤੂੰ ਸਿਰਫ ਵੇਖਿਆ ਹੀ ਨਹੀਂ ਹੈ, ਲਿਖਿਆ ਗਿਆ। ਤੂੰ ਸਿਰਫ ਸੁਣਿਆ ਹੀ ਨਹੀਂ ਹੈ, ਲਿਖਿਆ ਗਿਆ। ਕਰ ਕਰ ਕਰਣਾ ਲਿਖ ਲੈ ਜਾਉ। ਗਲਤ ਵੇਖਿਆ, ਵੇਖ ਛੱਡਿਆ। ਵੇਖ ਕੇ ਛੱਡਣਾ ਤੇਰੇ ਵੱਸ ਦੀ ਗੱਲ ਨਹੀਂ, ਵੇਖ ਕੇ ਲਿਖਿਆ ਜਾਏਗਾ। ਕਰਕੇ ਛੱਡਣਾ ਤੇਰੇ ਵੱਸ ਦੀ ਗੱਲ ਨਹੀਂ, ਕਰਕੇ ਲਿਖਿਆ ਜਾਏਗਾ। ਬੋਲ ਕੇ ਛੱਡਣਾ ਤੇਰੇ ਵੱਸ ਦੀ ਗੱਲ ਨਹੀਂ, ਬੋਲ ਕੇ ਲਿਖਿਆ ਜਾਏਗਾ। ਅਨਰਥ ਕੀਤਾ, ਅਨਰਥ ਕਰਕੇ ਤੂੰ ਛੱਡ ਨਹੀਂ ਸਕਦਾ, ਉਹ ਤੇ ਲਿਖਿਆ ਗਿਆ। ਕਰ ਕਰ ਕਰਣਾ ਲਿਖ ਲੈ ਜਾ। ਇਸ ਤਰ੍ਹਾਂ ਦੇ ਬੁਰੇ ਲੇਖ ਨਾ ਲਿਖ, ਨਹੀਂ ਤੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਹੋਵੇਗਾ। ਇਤਨੇ ਹੀ ਬੋਲ ਪ੍ਰਵਾਨ ਕਰਨੇ। ਅੱਜ 2 ਵਜੇ ਤੋਂ ਲੈ ਕੇ 6 ਵਜੇ ਤੱਕ ਘੰਨੂਪੁਰ ਕਾਲੇ ਬਜ਼ੁਰਗਵਾਰ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ, ਜੋ ਹੁਣ ਨਹੀਂ ਰਹੇ, 2-3 ਸਾਲਾਂ ਤੋਂ ਵਿਛੋੜਾ ਦੇ ਗਏ, ਤੇ ਉਹਨਾਂ ਦੇ ਡੇਰੇ ਵਿੱਚ ਬਾਬਾ ਗੁਰਦੇਵ ਸਿੰਘ ਜੀ ਦਾ ਸੰਦੇਸ਼ਾ ਆਇਆ, ਗੱਡੀਆਂ ਪਹੁੰਚ ਜਾਣਗੀਆਂ 1 ਵਜੇ। ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ ਜਾਣਾ ਹੋਵੇ, ਉੱਥੇ ਪਹੁੰਚ ਕੇ ਸਤਸੰਗ ਦਾ ਆਨੰਦ ਮਾਣ ਸਕਦੇ ਨੇ। ਸਾਰੇ ਜਥੇ ਉੱਥੇ ਕੀਰਤਨ ਕਰਨਗੇ, ਦਾਸ ਨਾਲ ਚਾਰ ਪੰਜ ਜਥੇ ਨੇ, ਦੋ ਤਿੰਨ ਕਵੀ ਸੱਜਣ ਨੇ, ਵਿਚਾਰਕ ਨੇ, ਇਹਨਾਂ ਸਾਰਿਆਂ ਨੇ ਉੱਥੇ ਵਿਚਾਰਾਂ ਸਰਵਣ ਕਰਾਣੀਆਂ ਨੇ। ਤੇ ਹੁਣ ਸਿਰਫ 3-4 ਮਿੰਟ ਲਈ ਗਿਆਨੀ ਜੈ ਸਿੰਘ ਜੀ ਸ਼ੁਗਲ, ਜੋ ਦੋ ਨਜ਼ਮਾਂ ਹਮੇਸ਼ਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਹਰ ਸਾਲ ਤਿਆਰ ਕਰਕੇ ਲਿਆਂਦੇ ਨੇ, ਸੰਗਤਾਂ ਨੂੰ ਸਰਵਣ ਕਰਾਂਦੇ ਨੇ। ਤੇ ਇੱਕ ਨਜ਼ਮ ਆਪ ਨੇ ਪਹਿਲੇ ਸੁਣੀ ਹੈ, ਇੱਕ ਹੋਰ ਇਹਨਾਂ ਕੋਲ ਜੋ ਹੈ ਸੁਣ ਲਓ। ਇਹ ਅੰਤਰੀਵ ਤੇ ਧਾਰਮਿਕ ਕਵੀ ਨੇ, ਇਹਨਾਂ ਦੇ ਅੰਦਰ ਬੜੀਆਂ ਅਨੁਭਵੀ ਗੱਲਾਂ ਨਿਕਲਦੀਆਂ ਨੇ। ਤੋ ਇਹ ਸ਼ੇਰ ਆਪ ਇਹਨਾਂ ਪਾਸੋਂ ਸਰਵਣ ਕਰੋ। ਸਮਾਪਤੀ ਇੱਥੇ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।